ਗੁਰਾਇਆ ਹਾਈਵੇ ਤੇ ਸੜਕ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਵਿਅਕਤੀ ਤੇ ਔਰਤ ਦੀ ਹੋਈ ਦਰਦਨਾਕ ਮੌਤ। ਇਸ ਬਾਰੇ ਚ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਮੋਟਰਸਾਈਕਲ ਸਵਾਰ, ਇੱਕ ਬਜ਼ੁਰਗ ਤੇ ਇੱਕ ਲੜਕਾ, ਜੋ ਕਿ ਸਾਈਡ ਤੇ ਖੜੇ ਕੈਂਟਰ ਦੇ ਪਿੱਛੋਂ ਹੇਠਾਂ ਜਾ ਫਸੇ, ਜਿਸ ਕਾਰਨ ਬਜ਼ੁਰਗ ਔਰਤ ਅਤੇ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਬਲਿਕ ਦੀ ਸਹਾਇਤਾ ਨਾਲ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ, ਜਿਨ੍ਹਾਂ ਦੀ ਪਹਿਚਾਣ ਸਰਬਜੀਤ ਸਿੰਘ ਅਤੇ ਸੰਤੋਸ਼ ਕੁਮਾਰੀ ਵਜੋਂ ਹੋਈ ਹੈ, ਜੋ ਕਿ ਰਿਸ਼ਤੇਦਾਰੀ ਵਿੱਚ ਸੱਸ ਤੇ ਜਵਾਈ ਲੱਗਦੇ ਸਨ। ਦੋਨੋਂ ਲੁਧਿਆਣਾ ਤੋਂ ਹੁਸ਼ਿਆਰਪੁਰ ਸਾਈਡ ਨੂੰ ਪਲੈਟੀਨਾ ਮੋਟਰਸਾਈਕਲ ਨੰਬਰ ਪੀ ਬੀ ਇਕਾਨਵੇਂ ਜ਼ੀਰੋ ਅੱਸੀ ਤਿੰਨ ਤੇ ਜਾ ਰਹੇ ਸੀ ਅਤੇ ਗੁਰਾਇਆ ਨਜ਼ਦੀਕ ਸਾਈਡ ਤੇ ਖੜੇ ਕੰਟੇਨਰ ਵਿੱਚ ਜਾ ਵੱਜੇ, ਜਿਸ ਨਾਲ ਉਹਨਾਂ ਦੀ ਮੌਤ ਹੋ ਗਈ ਅਤੇ ਚਾਲਕਾਂ ਦੇ ਫੋਨ ਤੇ ਉੱਪਰ ਫੋਨ ਆਉਣ ਤੇ ਉਸਦੇ ਭਰਾ ਨੂੰ ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸੂਚਿਤ ਕੀਤਾ ਗਿਆ ਅਤੇ ਜਦੋਂ ਮ੍ਰਿਤਕ ਦੇ ਭਤੀਜੇ ਵਿੱਕੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਆ ਕੇ ਵੇਖਿਆ ਤਾਂ ਦੋਨਾਂ ਦੀ ਮੌਤ ਹੋ ਚੁੱਕੀ ਸੀ। ਥਾਣਾ ਗੁਰਾਇਆ ਤੇ ਡਿਊਟੀ ਅਫਸਰ ਨੂੰ ਵੀ ਇਸ ਸੰਬੰਧੀ ਇਤਲਾਹ ਦਿੱਤੀ ਗਈ ਅਤੇ ਉਹਨਾਂ ਨੇ ਕੈਂਟਰ ਚਾਲਕ ਅਤੇ ਪਲੈਟੀਨਾ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਮ੍ਰਿਤਕ ਦੀ ਦੇਹ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਪੋਸਟਮਾਰਟਮ ਦੌਰਾਨ ਮ੍ਰਿਤਕਾਂ ਦੀ ਦੇਹ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ।
ਤੇ ਸਾਨੂੰ ਐਮਡੀਟੀ ਡਿਵਾਈਸ ਤੋਂ ਮੈਸੇਜ ਆਇਆ ਸੀਗਾ। ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇੱਕ ਕੈਂਟਰ ਦੇ ਥੱਲੇ ਅ, ਪਲੈਟੀਨਾ ਮੋਟਰਸਾਈਕਲ ਵੜਿਆ ਹੋਇਆ ਸੀਗਾ, ਜਿਹਦੇ ਉੱਪਰ ਅ, ਦੋ ਵਿਅਕਤੀ ਸੀ, ਜਿਹਦੇ ਵਿੱਚ ਇੱਕ ਬਜ਼ੁਰਗ ਔਰਤ ਤੇ ਇੱਕ ਲੜਕਾ ਸਵਾਰ ਸੀ, ਜੋ ਕਿ ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਉਹ ਕੈਂਟਰ ਦੇ ਪਿੱਛੇ ਜਾ ਕੇ ਥੱਲੇ ਮੋਟਰਸਾਈਕਲ ਵੜ ਗਿਆ, ਜਿਹਦੇ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਪਬਲਿਕ ਦੀ ਸਹਾਇਤਾ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਸੰਬੰਧੀ ਅਸੀਂ ਵਾਰਸਾਂ ਨੂੰ ਇਤਲਾਹ ਦਿੱਤੀ ਅਤੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੂੰ ਜੀ ਨੂੰ ਵੀ ਇਤਲਾਹ ਦਿੱਤੀ, ਜੋ ਕਿ ਮੌਕੇ ਤੇ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਸੀ। ਉਹਨਾਂ ਨੇ ਕੈਂਟਰ ਚਾਲਕ ਅਤੇ ਜਿਹੜਾ ਪਲੈਟੀਨਾ ਮੋਟਰਸਾਈਕਲ ਸੀ ਆਪਣੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਲੁਧਿਆਣੇ ਤੋਂ ਹੁਸ਼ਿਆਰਪੁਰ ਸਾਈਡ ਜਾ ਰਹੇ ਸੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਉਮਰ ਤਕਰੀਬਨ ਲੜਕੇ ਦੀ ਤਾਂ ਉਮਰ ਪੈਂਤੀ ਸਾਲ ਦੇ ਕਰੀਬ ਸੀ, ਜੋ ਬਜ਼ੁਰਗ ਔਰਤ ਸੀ ਉਹਨਾਂ ਦੀ ਉਮਰ ਸੱਠ ਦੇ ਕਰੀਬ ਦੇਖਣ ਨੂੰ ਲੱਗਦੀ ਸੀ। ਇਹ ਲੜਕਾ ਤੇ ਜਿਹੜੀ ਬਜ਼ੁਰਗ ਔਰਤ ਉਹਨਾਂ ਦੀ ਅ, ਸੱਸ ਸੀ ਲੜਕੇ ਦੀ, ਜੋ ਕਿ ਦੋਨੇ ਹਸਪੀਟਲ ਜਾ ਕੇ ਪੂਰੇ ਹੋਏ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਕੁਮਾਰ ਹੈ ਜੀ।
ਭਾਜੀ, ਕੀ ਹਾਦਸਾ ਵਾਪਰਿਆ?
ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ ਗਰਾਏ ਕੋਲ।
ਕਾਹਦੇ ਤੇ ਸੀਗੇ ਜੀ?
ਮੋਟਰਸਾਈਕਲ 'ਤੇ ਸੀ।
ਕਿਹਦੇ ਨਾਲ ਐਕਸੀਡੈਂਟ ਹੋਇਆ ਜੀ?
ਇਹ ਟਰੱਕ ਨਾਲ ਕਹਿੰਦੇ ਉੱਦਾਂ, ਬਾਕੀ ਪਤਾ ਨਹੀਂ ਮੈਨੂੰ ਇੰਨਾ ਪੂਰਾ, ਟਰੱਕ ਨਾਲ ਹੀ ਕਹਿੰਦੇ ਆ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਲੁਧਿਆਣੇ ਜਾ ਰਹੇ ਸੀਗੇ, ਹੁਸ਼ਿਆਰਪੁਰ ਵੱਲ ਜਾ ਰਹੇ ਸੀ।
ਕਿਹਨਾਂ ਦੀ ਡੈਥ ਹੋਈ ਹੈ ਜੀ?
ਮੇਰੇ ਚਾਚਾ ਜੀ ਸੀ।
ਕੀ ਨਾਮ ਸੀ ਉਹਨਾਂ?
ਸਰਬਜੀਤ ਸਿੰਘ।
ਤੇ ਜਿਹੜੇ ਔਰਤ ਹੈ ਉਹਨਾਂ?
ਇਹ ਉਹਨਾਂ ਦੀ ਸੱਸ ਸੀਗੀ ਜੀ ਨਾਲ।
ਉਹਨਾਂ ਦੀ ਵੀ ਮੌਕੇ ਤੇ ਡੈਥ?
ਹਾਂਜੀ ਹਾਂਜੀ, ਉਹਨਾਂ ਦੀ ਵੀ ਡੈਥ ਹੋ ਗਈ।
ਤੇ ਹੁਣ ਤੁਸੀਂ ਫਿਲੌਰ ਉਹਨਾਂ ਨੂੰ ਲੈ ਆਏ?
ਫਿਲੌਰ ਦੇਖ ਕੇ ਆਇਆ ਜੀ, ਫਿਰ ਬੋਡੀ ਹਜੇ ਮਿਲਣੀ। ਬਾਕੀ ਗਏ ਹੋਏ ਆ ਗਰਾਏ ਪੁਲਿਸ ਥਾਣੇ ਸਾਡੇ ਚਾਚੇ ਹੁਣ।